ਕਿਸਾਨ ਏਕਤਾ ਜਿੰਦਾਬਾਦ! ਅੰਬਾਨੀ ਅਡਾਨੀ ਮੁਰਦਾਬਾਦ! ਅੰਬਾਨੀ ਅਡਾਨੀ ਮੁਰਦਾਬਾਦ! ਸੱਜਾ ਪੈਰ ਜੁੱਤੀ ਦਾ, ਮੋਦੀ ਸਾਲਾ ਕੁੱਤੀ ਦਾ। ਸੱਜਾ ਪੈਰ ਜੁੱਤੀ ਦਾ, ਮੋਦੀ ਸਾਲਾ ਕੁੱਤੀ ਦਾ। ਅੰਬਾਨੀ ਅਡਾਨੀ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਅੰਬਾਨੀ ਅਡਾਨੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੰਬਾਨੀ ਅਡਾਨੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਛੀਨਾ ਬਿਧੀ ਚੰਦ ਦੀ ਸੰਗਤ ਨੂੰ ਨਿਮਰਤਾ ਸਾਹਿਬ ਬੇਨਤੀ ਕੀਤੀ ਜਾਂਦੀ ਹੈ, ਜਿਹਦੇ ਜਿਹਦੇ ਕੋਲ ਜੀਓ ਦੀਆਂ ਸਿੰਮਾਂ ਹੈ, ਉਹਨਾਂ ਨੂੰ ਦੋ ਘੰਟਿਆਂ ਦਾ ਟਾਈਮ ਦਿੱਤਾ ਜਾਂਦਾ ਹੈ। ਉਹ ਆਪਣੀਆਂ ਜਿਹੜੀਆਂ ਸਿੰਮਾਂ ਏਅਰਟੈਲ ਦੇ ਵਿੱਚ ਕਰਾ ਸਕਦੇ ਨੇ। ਇਹ ਉਪਰਾਲਾ ਪਿੰਡ ਛੀਨਾ ਬਿਧੀ ਚੰਦ ਵੱਲੋਂ ਕੀਤਾ ਗਿਆ, ਨੌਜਵਾਨ ਪੀੜ੍ਹੀ ਵੱਲੋਂ। ਚਾਲੀ ਪੰਤਾਲੀ ਮੁੰਡੇ ਇਕੱਠੇ ਹੋਏ ਆ। ਇਹ ਜਿਹੜਾ ਜੀਓ ਦਾ ਟਾਵਰ ਹੈ, ਇਹਦੀਆਂ ਤਾਰਾਂ ਵੱਢੀਆਂ ਜਾਣੀਆਂ ਏ। ਇਹ ਸਾਰਿਆਂ ਦਾ ਹੱਕ ਬਣਦਾ ਹੈ, ਹੱਕ ਲੈਣਾ ਹੈ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ ਇੱਥੇ ਰੱਖ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸਾਰਿਆਂ ਨੂੰ ਵੀਰ ਮੇਰੇ ਉਹ ਹੱਕ ਲੈਣਾ ਪੈਣਾ ਹੈ। ਹੱਕ ਜੇ ਕੋਈ ਆਪਣਾ ਨਾ ਦੇਵੇ ਨਾ, ਫਿਰ ਕਿਰਪਾਨਾਂ ਨਾਲ ਵੀ ਹੱਕ ਲੈਣੇ ਪੈਂਦੇ ਆ। ਗਰਗ ਜਾਵੇ, ਨਿਹਾਲ ਹੋ ਜਾਵੇ। ਆ ਮੈਂ ਭਰਾ। ਜਿੰਦਾਬਾਦ! ਖੜੀਆਂ ਕਰ ਦੋ। ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਅੰਬਾਨੀ ਅਡਾਨੀ ਮੁਰਦਾਬਾਦ! ਅੰਬਾਨੀ ਅਡਾਨੀ ਮੁਰਦਾਬਾਦ! ਮੋਦੀ ਸਰਕਾਰ।